ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਕਹਿੰਦਾ ਬੰਦੇ ਨੂੰ ਰੱਬ ਨਾਲ ਦਿਲ ਲਾਉਣਾ ਚਾਹੀਦਾ, ਉੱਥੇ ਦਿਮਾਗ ਲਾਉਂਦਾ, ਤੇ ਜਿੱਥੇ ਦਿਮਾਗ ਲਾਉਣਾ ਉੱਥੇ ਦਿਲ ਲਾ ਬੈਠਦਾ। ਜ਼ਰਾ ਗੌਰ ਕਰਨਾ ਬਾਬਾ ਜੀ, ਸਿਰਫ ਸੁਣੋ, ਕਿਉਂਕਿ ਇਹ ਉਹ ਸੱਚ ਹੈ ਜੋ ਤੁਹਾਡੀ ਪੂਰੀ ਜ਼ਿੰਦਗੀ ਦਾ ਰੂਪ ਬਦਲ ਦੇਵੇਗਾ। ਤੁਸੀਂ ਬਹੁਤ ਵਾਰ ਕਿਸੇ ਨੂੰ, ਕਿਸੇ ਰਿਸ਼ਤੇ ਨੂੰ, ਕਿਸੇ ਸੁਪਨੇ ਨੂੰ ਦਿਲੋਂ ਚਾਹਿਆ ਹੋਵੇਗਾ, ਪਰ ਕਦੇ ਆਪਣੇ ਆਪ ਤੋਂ ਪੁੱਛਿਆ ਕਿ ਕੀ ਉਸਨੇ ਤੁਹਾਨੂੰ ਦਿਲੋਂ ਚਾਹਿਆ ਜਾਂ ਵਰਤ ਦਿੱਤਾ ਬਾਬਾ ਜੀ? ਕਿਉਂਕਿ ਦੁਨੀਆ ਤਾਂ ਵਰਤਦੀ ਹੈ। ਕਦੇ ਕਿਸੇ ਲਈ ਸਭ ਕੁਝ ਲੁਟਾ ਦਿੱਤਾ ਤੇ ਬਦਲੇ ਵਿੱਚ ਕੀ ਮਿਲਿਆ? ਵੈਸੇ ਤਾਂ ਜਿਹੜਾ ਪ੍ਰੇਮ ਕਿਹਾ ਗਿਆ ਹੈ, ਉਹਦੇ ਵਿੱਚ ਕਹਿੰਦੇ ਸਰੈਂਡਰਨੈਸ, ਉਹਦੇ 'ਚ ਕਦੇ ਇਹ ਸਵਾਲ ਨਹੀਂ ਉੱਠਦਾ ਕਿ ਮੈਨੂੰ ਕੀ ਮਿਲਿਆ। ਜਦੋਂ ਸ਼ਿਵਜੀ ਮਹਾਰਾਜ ਤੋਂ ਜਦੋਂ ਰਾਵਣ ਥੋੜ੍ਹਾ ਜਿਹਾ ਨਾਰਾਜ਼ ਹੋ ਗਿਆ ਨਾ, ਤਾਂ ਉਦੋਂ ਸ਼ਿਵਜੀ ਮਹਾਰਾਜ ਨੇ ਉਸ ਨੂੰ ਕਿਹਾ ਕਿ ਤੇਰੀ ਮੈਂ ਪ੍ਰਬਲ ਹੋ ਗਈ। ਜਦੋਂ ਉਹ ਜਾਣ ਲੱਗਾ, ਮੇਰਾ ਕੀ ਕਸੂਰ ਆ, ਮੇਰੀ ਭਗਤੀ 'ਚ ਕਿੱਥੇ? ਕਹਿੰਦੇ ਤੇਰੀ ਭਗਤੀ ਦੇ ਵਿੱਚ, ਤੇਰੀ ਇਬਾਦਤ ਦੇ ਵਿੱਚ, ਤੇਰੀ ਬੰਦਗੀ ਦੇ ਵਿੱਚ, ਸ਼ਿਵਜੀ ਮਹਾਰਾਜ ਰਾਵਣ ਨੂੰ ਕਹਿੰਦੇ ਵੀ ਤੇਰੀ ਮੈਂ ਪ੍ਰਬਲ ਹੋ ਗਈ ਕਿ ਮੈਨੂੰ ਕੀ ਮਿਲਿਆ। ਤੇ ਭਗਤੀ ਤਾਂ ਇਹ ਹੈ ਵੀ ਮੈਂ ਕੀ ਕਰ ਸਕਿਆ ਕਿਸੇ ਲਈ, ਇਬਾਦਤ ਤਾਂ ਇਹ ਬੰਦਗੀ ਹੈ, ਕਹਿੰਦੇ ਮੈਂ ਕਿਸੇ ਲਈ ਕੀ ਕਰ ਸਕਿਆ। ਜ਼ਰਾ ਗੌਰ ਕਰਨਾ, ਧੋਖਾ ਜਿਹੜਾ ਹੁੰਦਾ ਹੈ, ਅਣਦੇਖੀ ਜਾਂ ਫਿਰ ਉਹ ਚੁੱਪੀ ਜੋ ਰੂਹ ਤੱਕ ਨੂੰ ਚੀਰ ਜਾਂਦੀ ਹੈ ਬਾਬਾ ਜੀ। ਔਰ ਇਹ ਹੈ ਜਦੋਂ ਕਿਸੇ ਨੂੰ ਧੋਖਾ ਮਿਲਦਾ ਹੈ ਨਾ ਦੁਨੀਆਦਾਰੀ ਵੱਲੋਂ, ਤਾਂ ਹੁਣ ਤੁਸੀਂ ਇਸ ਗੱਲ ਨੂੰ ਜੋ ਮੈਂ ਦੱਸਣ ਜਾ ਰਿਹਾ ਇਹਨੂੰ ਦਿਲੋਂ ਨਹੀਂ ਦਿਮਾਗ ਨਾਲ ਸੁਣੋਗੇ, ਦਿਮਾਗ ਨਾਲ ਸੁਣਨਾ। ਇਹ ਆਚਾਰਿਆ ਚਾਣਕਯਾ ਦੀਆਂ ਗੱਲਾਂ ਹੈ ਜੋ ਚੰਦਰਗੁਪਤ ਮੌਰਿਆ ਦੇ ਗੁਰੂ ਮੁਰਸ਼ਦ ਹੋਏ ਬਾਬਾ ਜੀ। ਆਚਾਰਿਆ ਚਾਣਕਯਾ ਕਹਿੰਦੇ ਸਨ ਕਿ ਜੋ ਭਾਵਨਾਵਾਂ ਨਾਲ ਬੰਨ੍ਹਿਆ ਰਹਿੰਦਾ ਹੈ ਉਹ ਸੰਸਾਰ ਦੀ ਹਰ ਚਾਲ ਵਿੱਚ ਫਸ ਜਾਂਦਾ ਹੈ। ਇਮੋਸ਼ਨਲ ਬੰਦਾ ਜਿੰਨਾ ਹੋਏਗਾ ਨਾ, ਉਹ ਫਸਦਾ ਜਾਏਗਾ। ਦੁਨੀਆਦਾਰੀ ਨਾਲ ਇਨਸਾਨ ਨੂੰ ਦਿਮਾਗ ਨਾਲ ਚੱਲਣਾ ਚਾਹੀਦਾ, ਇੱਥੇ ਗੱਲ ਜ਼ਰਾ ਗੌਰ ਕਰ ਲੈਣਾ। ਪਰ ਰੱਬੀ ਰਾਹ ਤੇ ਇਨਸਾਨ ਨੂੰ ਇਮੋਸ਼ਨਲ ਹੋਣਾ ਪੈਂਦਾ, ਦਿਲ ਨਾਲ ਜੁੜਨਾ ਪੈਂਦਾ। ਪਰ ਇਨਸਾਨ ਰੱਬ ਨਾਲ ਦਿਮਾਗ ਲਾ ਲੈਂਦਾ ਕਿ ਬਾਬਾ ਜੀ ਮੇਰਾ ਆਹ ਕੰਮ ਕਰ ਦਿਓ, ਮੈਂ ਇੰਨੇ ਦਾ ਆਹ ਦੇ ਦੂੰ। ਮੈਨੇ ਉਹਨੂੰ ਕੀ ਕਮੀ ਹੈ ਬਾਬਾ ਜੀ, ਉਹਨੂੰ ਕੀ ਕਮੀ ਹੈ? ਉਹਦੇ ਘਰ ਤਾਂ ਪ੍ਰੇਮ ਨਾਲ ਬੰਦਾ ਜਾ ਕੇ ਕਹਿੰਦੇ ਝੁਕ ਜਾਵੇ। ਸੰਤ ਲੋਕ ਇਹੀ ਫਰਮਾਉਂਦੇ ਨੇ ਕਿ ਪ੍ਰੇਮ ਨਾਲ ਬੰਦਾ ਝੁਕ ਜਾਵੇ ਤੇ ਸਾਰਾ ਕੁਝ ਲੈ ਜਾਵੇ ਉਹਦੇ ਕੋਲੋਂ। ਹੁਣ ਇੱਥੇ ਉਹ ਕਹਿੰਦੇ ਆਚਾਰਿਆ ਚਾਣਕਯਾ ਕਿ ਜੋ ਭਾਵਨਾਵਾਂ ਨਾਲ ਬੰਨ੍ਹਿਆ ਰਹਿੰਦਾ ਹੈ ਉਹ ਸੰਸਾਰ ਦੀ ਹਰ ਚਾਲ ਵਿੱਚ ਫਸਦਾ ਹੈ, ਤੇ ਜੋ ਦਿਮਾਗ ਨਾਲ ਬੰਨ੍ਹਿਆ ਹੈ ਉਹ ਹਰ ਚਾਲ ਨੂੰ ਮਾਤ ਦਿੰਦਾ। ਬਾਬਾ ਜੀ, ਤੁਹਾਡੀਆਂ ਸਾਰੀਆਂ ਤਕਲੀਫਾਂ ਦੀ ਜੜ੍ਹ ਕੀ ਹੈ? ਜ਼ਰਾ ਗੌਰ ਕਰਨਾ। ਤੁਸੀਂ ਦਿਲ ਲਾਇਆ ਉੱਥੇ ਜਿੱਥੇ ਦਿਮਾਗ ਲਾਉਣਾ ਚਾਹੀਦਾ ਸੀ।
ਜ਼ਰਾ ਗੌਰ ਕਰਨਾ। ਤੁਹਾਨੂੰ ਕੋਈ ਮੁਸਕਰਾ ਕੇ ਦੇਖੇ ਤੇ ਕਹੇ ਤੂੰ ਮੇਰਾ ਆਪਣਾ ਹੈ, ਤੇ ਫਿਰ ਜਦੋਂ ਤੁਸੀਂ ਟੁੱਟਦੇ ਹੋ ਤਾਂ ਉਹੀ ਸਭ ਤੋਂ ਪਹਿਲਾਂ ਮੂੰਹ ਮੋੜ ਕੇ ਚਲਾ ਜਾਂਦਾ ਹੈ। ਕਿਉਂ? ਕਿਉਂਕਿ ਉਹ ਖੇਡ ਰਿਹਾ ਸੀ ਬਾਬਾ ਜੀ, ਤੇ ਇਨਸਾਨ ਤੁਸੀਂ ਨਿਭਾ ਰਹੇ ਸੀ। ਉਹ ਦਿਮਾਗ ਨਾਲ ਚੱਲਿਆ ਤੇ ਤੁਸੀਂ ਦਿਲ ਨਾਲ ਡੁੱਬ ਗਏ। ਹੁਣ ਵਕਤ ਹੈ ਤੁਹਾਨੂੰ ਚਾਣਕਯਾ ਆਚਾਰਿਆ ਦੀ ਉਹ ਨੀਤੀ ਸੁਣਾਉਣ ਦਾ ਜੋ ਤੁਹਾਡੇ ਅੰਦਰ ਦਾ ਬੱਚਾ ਨਹੀਂ ਬਾਬਾ ਜੀ, ਤੁਹਾਡੇ ਅੰਦਰ ਦਾ ਸਮਰਾਟ ਜਗਾ ਦੇਵੇਗੀ। ਚਾਣਕਯਾ ਨੇ ਕਿਹਾ ਸੀ, ਜਿਹਨੇ ਯੁੱਧ ਵਿੱਚ ਭਾਵਨਾਵਾਂ ਨੂੰ ਸਥਾਨ ਦਿੱਤਾ ਉਹ ਬਿਨਾਂ ਤਲਵਾਰ ਚੁੱਕੇ ਹੀ ਹਾਰ ਗਿਆ। ਜ਼ਰਾ ਗੌਰ ਕਰਨਾ। ਹੁਣ ਕਿਸੇ ਨੇ ਯੁੱਧ 'ਚ ਜਾਣਾ ਹੈ, ਜਿਹੜੇ ਆਰਮੀ ਮੈਨ ਹੈ ਉਹ ਜਦੋਂ ਜਾਂਦੇ ਹੈ ਯੁੱਧ ਕਰਨ, ਤਾਂ ਉੱਥੇ ਯੁੱਧ 'ਚ ਜਾ ਕੇ ਉਹ ਜੇ ਭਾਵਨਾਵਾਂ ਵਿੱਚ ਬਹਿ ਜਾਣ ਬਾਬਾ ਜੀ, ਫਿਰ ਤਾਂ ਜਿਹੜਾ ਦੁਸ਼ਮਣ ਦੇਸ਼ ਹੈ ਉਹ ਤਾਂ ਕਾਰਵਾਈ ਪਾ ਜਾਏ, ਕੰਮ ਕਰ ਜਾਏ। ਜ਼ਰਾ ਗੌਰ ਕਰਨਾ। ਔਰ ਉਹ ਉੱਠਦੀਆਂ ਵੀ ਤੇ ਤਾਂ ਹੀ ਹੈ ਨਾ ਵੀ ਜਿਹੜੇ ਉਹ ਲੋਕ ਹੈ ਉਹ ਦਿਮਾਗੀ ਚਾਲ ਚੱਲਦੇ ਆ ਨਾ। ਜੇ ਕੋਈ ਤੁਹਾਡੇ ਖਿਲਾਫ ਚੱਲ ਰਿਹਾ ਹੈ ਮੰਨ ਲਓ, ਤਾਂ ਉਹ ਦਿਮਾਗ ਕਰਕੇ ਤਾਂ ਉਹ ਝਗੜੇ ਆ ਸਾਰੇ, ਦਿਲ ਨਹੀਂ ਨਾ ਲਾਉਂਦਾ। ਤੇ ਦਿਲ ਲਾਣਾ ਕਿੱਥੇ ਹੈ, ਉਹਨੂੰ ਪਤਾ ਹੈ ਕਿ ਦੁਨੀਆਦਾਰੀ 'ਚ ਇਹਦੇ 'ਚ ਦਿਲ ਕੀ ਲਾਣਾ, ਇਮੋਸ਼ਨਲ ਨਹੀਂ ਹੁੰਦੇ ਉੱਥੇ। ਤਾਂ ਇਸ ਲਈ ਜੇ ਤੁਸੀਂ ਚਾਹੁੰਦੇ ਹੋ ਕਿ ਹੁਣ ਕੋਈ ਤੁਹਾਨੂੰ ਤੋੜੇ ਨਾ, ਤਾਂ ਯਾਦ ਰੱਖੋ ਹੁਣ ਕੋਈ ਵੀ ਰਿਸ਼ਤਾ, ਕੋਈ ਵੀ ਵਾਅਦਾ ਦਿਲੋਂ ਨਹੀਂ ਨਿਭੇਗਾ ਫਿਰ ਬਾਬਾ ਜੀ, ਦਿਮਾਗ ਨਾਲ ਤੋਲਿਆ ਜਾਵੇਗਾ। ਔਰ ਅੱਜ ਦੀ ਜਿਹੜੀ ਇਹ ਬਾਤ ਹੈ, ਇਹਦੇ ਵਿੱਚ ਇੱਕ ਇਹੋ ਜਿਹੀ ਰਹੱਸਮਈ ਨੀਤੀ ਤੇ ਗੱਲ ਕਰਨ ਵਾਲੇ ਹਾਂ ਜਿਸ ਨੂੰ ਜਾਣ ਕੇ ਤੁਸੀਂ ਰਿਸ਼ਤਿਆਂ ਨੂੰ ਵੀ ਪਰਖਣਾ ਸਿੱਖ ਜਾਓਗੇ ਔਰ ਧੋਖੇਬਾਜ਼ਾਂ ਦੀ ਮੁਸਕਰਾਹਟ ਜਿਹੜੀ ਹੈ ਪਿੱਛੇ ਲੁਕਿਆ ਜ਼ਹਿਰ ਪਛਾਣੋਗੇ। ਤੇ ਸਭ ਤੋਂ ਜ਼ਰੂਰੀ ਹੈ ਆਪਣੇ ਟੁੱਟਦੇ ਹੋਏ ਆਤਮ ਸਨਮਾਨ ਨੂੰ ਫਿਰ ਤੋਂ ਤਾਜ ਬਣਾ ਕੇ ਪਹਿਨੋਗੇ ਬਾਬਾ ਜੀ, ਪਾਲੋਗੇ। ਕਿਉਂਕਿ ਇਹ CHANAKYA NITI ਹੈ। CHANAKYA NITI ਇਹ ਸੁੱਤੇ ਹੋਇਆਂ ਨੂੰ ਜਗਾ ਦਿੰਦੀ ਹੈ ਜੇ ਦੁਨੀਆਦਾਰੀ ਵਾਲੇ ਪਾਸੇ ਚੱਲੋ ਤਾਂ। ਜ਼ਰਾ ਗੌਰ ਕਰਨਾ। ਇਹ ਤਾਂ ਇੱਕ ਕਹਿ ਲਓ ਵੀ CHANAKYA NITI ਦੇ ਅਨੁਸਾਰ ਜੇ ਚੱਲੀਏ ਤਾਂ ਇੱਕ ਯੁੱਧ ਕੋਸ਼ ਹੈ ਬਾਬਾ ਜੀ, ਜੋ ਤੁਹਾਨੂੰ ਅੰਦਰੋਂ ਹਿਲਾ ਕੇ ਕਵੇ ਹੁਣ ਉੱਠ ਤੇ ਸੋਚ ਨਾਲ ਜੀਣਾ ਸਿੱਖ, ਉੱਠ ਤੇ ਸੋਚ ਨਾਲ ਜੀਣਾ ਸਿੱਖ। ਫਿਰ ਕੋਈ ਤੁਹਾਨੂੰ ਇਸਤੇਮਾਲ ਨਹੀਂ ਕਰ ਪਾਏਗਾ। ਜ਼ਰਾ ਗੌਰ ਕਰਨਾ। ਚਾਣਕਯਾ ਦੀ ਸਭ ਤੋਂ ਖਤਰਨਾਕ ਨੀਤੀ ਹੈ, ਤੁਸੀਂ ਸੋਚਦੇ ਹੋ ਜੇਕਰ ਮੈਂ ਚੁੱਪ ਰਹਾ ਤਾਂ ਲੋਕ ਮੈਨੂੰ ਕਮਜ਼ੋਰ ਸਮਝਣਗੇ।
ਪਰ ਇੱਥੇ ਤੁਸੀਂ ਇਹ ਗੱਲ ਨਹੀਂ ਜਾਣਦੇ ਕਿ ਇਤਿਹਾਸ ਵਿੱਚ ਸਭ ਤੋਂ ਤਾਕਤਵਰ ਫੈਸਲੇ ਚੁੱਪੀ ਵਿੱਚ ਹੀ ਲਏ ਗਏ ਆ, ਖਾਮੋਸ਼ੀ ਦੇ ਵਿੱਚ। ਕਿਸੇ ਦੇ ਸਾਹਮਣੇ ਜਵਾਬ ਨਾ ਦੇਣਾ, ਹਰ ਬਹਿਸ ਵਿੱਚ ਨਾ ਪੈਣਾ ਬਾਬਾ ਜੀ, ਹਰ ਅਪਮਾਨ ਦਾ ਤਤਕਾਲੀ ਯਾਨੀ ਕਿ ਉਸੇ ਵੇਲੇ ਜਵਾਬ ਨਾ ਦੇਣਾ, ਇਹ ਕਮਜ਼ੋਰੀ ਨਹੀਂ ਹੈ, ਇਹ ਸਮਝਦਾਰੀ ਦੀ ਉੱਚੀ ਉਡਾਨ ਹੈ। ਚਾਣਕਿਆ ਨੂੰ ਗੱਦੀ ਤੋਂ ਕੱਢਿਆ ਗਿਆ ਸੀ, ਚਾਣਕਿਆ ਨੂੰ ਤੋਂ ਕੱਢ ਦਿੱਤਾ ਗਿਆ ਸੀ, ਉਹਨਾਂ ਨੂੰ ਅਪਮਾਨਿਤ ਕੀਤਾ ਗਿਆ, ਰਾਜ ਤੋਂ ਬਾਹਰ ਕਰ ਦਿੱਤਾ ਗਿਆ, ਪਰ ਉਹਨਾਂ ਨੇ ਕੋਈ ਵੀ ਰਿਐਕਸ਼ਨ ਨਹੀਂ ਕੀਤਾ, ਉਹਨਾਂ ਨੇ ਕੋਈ ਪ੍ਰਤੀਕਿਰਿਆ ਦਿੱਤੀ ਨਹੀਂ ਬਾਬਾ ਜੀ, ਕੋਈ ਗੁੱਸਾ ਨਹੀਂ, ਤੂੰ ਤੁਰਿਆ ਜਾ ਭਾਈ, ਕੋਈ ਬਦਲਾ ਨਹੀਂ, ਸਿਰਫ ਇੱਕ ਚੁੱਪ ਜਿਸ ਪਿੱਛੇ ਇੱਕ ਮਹਾ ਯੋਜਨਾ ਪਲ ਰਹੀ ਸੀ। ਤੇ ਫਿਰ ਕੁਝ ਸਾਲਾਂ ਬਾਅਦ ਵਿੱਚ ਉਹ ਵਾਪਸ ਮੁੜ ਆਏ ਮਗਧ ਦਾ ਰਾਜ ਬਦਲ ਕੇ। ਜ਼ਰਾ ਗੌਰ ਕਰਨਾ। ਹੁਣ ਸੋਚੋ, ਜੇ ਉਸ ਦਿਨ ਚਾਣਕਿਆ ਨੇ ਜਵਾਬ ਦਿੱਤਾ ਹੁੰਦਾ ਤਾਂ ਉਹ ਭੀੜ ਦਾ ਹਿੱਸਾ ਬਣ ਜਾਂਦੇ, ਪਰ ਉਸਨੇ ਅੰਦਰ ਜਵਾਬ ਤਿਆਰ ਕੀਤਾ ਤੇ ਵਕਤ ਆਉਣ ਤੇ ਇਹੋ ਜਿਹਾ ਪ੍ਰਹਾਰ ਕੀਤਾ ਕਿ ਦੁਸ਼ਮਣ ਹੋਂਦ ਤੱਕ ਗਵਾ ਬੈਠਾ ਆਪਣੀ। ਜ਼ਰਾ ਗੌਰ ਕਰਨਾ, ਕਿਉਂਕਿ ਚੁੱਪ ਰਹਿਣਾ ਇੱਕ ਤਾਕਤ ਹੈ। ਤੇ ਚਾਣਕਿਆ ਕਹਿੰਦੇ ਹਨ, ਮੌਨ ਸਰਵਾਰਥ ਸਾਧਨਮ। ਜ਼ਰਾ ਗੌਰ ਕਰਨਾ, ਕੀ ਕਹਿੰਦੇ ਆ? ਮੌਨਮ ਸਰਵਾਰਥ ਸਾਧਨਮ, ਯਾਨੀ ਚੁੱਪੀ ਸਾਰੇ ਸਾਧਨਾਂ ਦਾ ਰਾਜਾ ਹੈ, ਸਾਰੇ ਸਾਧਨਾਂ ਦਾ। ਖਾਮੋਸ਼ੀ, ਜਦੋਂ ਤੁਸੀਂ ਚੁੱਪ ਰਹਿੰਦੇ ਹੋ, ਲੋਕ ਤੁਹਾਡੀ ਗਹਿਰਾਈ ਨਹੀਂ ਨਾਪ ਪਾਉਂਦੇ ਕਿ ਕਿੰਨਾ ਗਹਿਰਾ ਹੈ। ਜਿੰਨਾ ਗਹਿਰਾ ਓਨਾ ਸ਼ਾਂਤ ਸਮੁੰਦਰ ਹੈ, ਐਵੇਂ ਨਹੀਂ ਫਰਮਾਇਆ ਗਿਆ। ਵਿਰੋਧੀ ਭਰਮ ਵਿੱਚ ਰਹਿੰਦਾ ਹੈ ਇਹ ਸੋਚ ਕੇ ਕਿ ਤੁਸੀਂ ਕੀ ਸੋਚ ਰਹੇ ਹੋ। ਜਦੋਂ ਵਿਰੋਧੀ ਕੋਈ ਆ ਜਾਵੇ ਨਾ ਸਾਹਮਣੇ, ਉਹਦੇ ਸਾਹਮਣੇ ਚੁੱਪ ਕਰ ਜਾਂਦੇ ਤੁਸੀਂ, ਉਹ ਇਹੀ ਸੋਚਾਂ 'ਚ ਪੈਂਦਾ ਵੀ ਇਹ ਬੰਦਾ ਸੋਚ ਕੀ ਰਿਹਾ। ਤੁਸੀਂ ਆਪਣੀ ਊਰਜਾ ਬਰਬਾਦ ਨਹੀਂ ਕਰਦੇ ਤੇ ਹਰ ਸ਼ਬਦ ਤੋਂ ਪਹਿਲਾਂ ਸੋਚਦੇ ਹੋ। ਹਰ ਜਗ੍ਹਾ ਬੋਲਣ ਵਾਲਾ ਜਲਦੀ ਹਾਰਦਾ ਬਾਬਾ ਜੀ। ਦੁਨੀਆ ਵਿੱਚ ਸਭ ਤੋਂ ਜ਼ਿਆਦਾ ਧੋਖਾ ਉਹਨਾਂ ਲੋਕਾਂ ਨੂੰ ਮਿਲਦਾ ਹੈ ਜੋ ਹਰ ਚੀਜ਼ ਖੁੱਲ੍ਹ ਕੇ ਬੋਲ ਦਿੰਦੇ ਆ। ਮੈਨੂੰ ਇਹ ਪਸੰਦ ਹੈ, ਮੈਂ ਉਸ ਤੋਂ ਨਫ਼ਰਤ ਕਰਦਾ ਹਾਂ, ਮੇਰਾ ਸੁਪਨਾ ਇਹ ਹੈ ਕਿ ਮੈਂ ਆਹ ਕਰਨਾ ਚਾਹੁੰਦਾ, ਉਹ ਪਾ ਨਹੀਂ ਪਾਉਂਦੇ ਕਦੇ, ਮੰਜ਼ਿਲਾਂ ਨੂੰ ਮਿਲਦੀਆਂ ਨਹੀਂ ਉਹਨਾਂ ਨੂੰ। ਜਦੋਂ ਤੁਸੀਂ ਹਰ ਚੀਜ਼ ਬਾਹਰ ਰੱਖਦੇ ਹੋ ਤਾਂ ਲੋਕ ਤੁਹਾਡੇ ਸੁਪਨਿਆਂ ਨੂੰ ਵੀ ਆਪਣੇ ਫਾਇਦੇ ਵਿੱਚ ਬਦਲਣ ਲੱਗਦੇ ਨੇ, ਜਿਹੜੇ ਲੋਕ ਤੁਹਾਡੇ ਨਾਲ ਜੁੜਦੇ ਨੇ। ਅੱਛਾ, ਇਹ ਆਹ ਕਰਨਾ ਚਾਹੁੰਦਾ ਯਾਰ, ਜੇ ਇਹ ਆਹ ਕਰਨਾ ਚਾਹੁੰਦਾ ਨਾ, ਇਹ ਫਿਰ ਆਹ ਚੀਜ਼ ਵੀ ਲੈ ਕੇ ਆਏਗਾ। CHANAKYA NITI ਕਹਿੰਦੀ ਹੈ, ਜੋ ਆਪਣੀ ਇੱਛਾ ਤੇ ਯੋਜਨਾ ਸਭ ਨੂੰ ਦੱਸ ਦੇਵੇ ਕਿ ਮੇਰੀ ਆਹ ਇੱਛਾ ਹੈ ਤੇ ਮੈਂ ਆਹ ਪਲਾਨ ਕਰ ਰਿਹਾ ਹਾਂ, ਉਹ ਕਦੇ ਸਫਲ ਨਹੀਂ ਹੋ ਸਕਦਾ ਬਾਬਾ ਜੀ, ਕਦੇ ਵੀ ਸਫਲ ਨਹੀਂ ਹੋ ਸਕਦਾ।
ਇਸੇ ਲਈ ਕਿਹਾ ਚੁੱਪ ਰਹੋ। ਜਦੋਂ ਸਾਹਮਣੇ ਵਾਲਾ ਚੀਕ ਰਿਹਾ ਹੋਵੇ, ਜਦੋਂ ਕੋਈ ਤੁਹਾਡੇ ਉੱਪਰ ਚਿੱਲਾ ਰਿਹਾ ਹੋਵੇ, ਤੁਹਾਨੂੰ ਨੀਵਾਂ ਦਿਖਾ ਰਿਹਾ ਹੋਵੇ, ਮਾੜੇ ਬੋਲ ਬੋਲ ਰਿਹਾ ਹੋਵੇ, ਤਾਂ ਉਹਦਾ ਉਦੇਸ਼ ਹੈ ਤੁਹਾਨੂੰ ਤੁਹਾਡੀ ਸਥਿਤੀ ਤੋਂ ਥੱਲੇ ਸਿੱਟਣਾ। ਜ਼ਰਾ ਗੌਰ ਕਰਨਾ, ਚਿੱਕੜ ਦਾ ਕੀ ਕੰਮ ਹੈ? ਚਿੱਕੜ 'ਚ ਕੋਈ ਪੱਥਰ ਮਾਰੇ, ਉਹਨੇ ਵਾਪਸ ਪੈਣਾ ਹੈ। ਚਿੱਕੜ ਨੇ ਤੁਹਾਨੂੰ, ਦਲਦਲ ਨੇ ਖਿੱਚਣਾ ਹੈ ਨਾ, ਤੇ ਦਲਦਲ ਤੋਂ ਬਚਣਾ ਹੈ। ਜ਼ਰਾ ਗੌਰ ਕਰਨਾ। ਇਸੇ ਲਈ ਉਹ ਦਲਦਲ ਹੀ ਹੈ ਇੱਕ, ਰੋਲਾ ਪਾ ਕੇ ਤੁਹਾਡੀ ਊਰਜਾ ਖਰਾਬ ਕਰਨੀ। ਤੁਹਾਨੂੰ ਨੀਵਾਂ ਦਿਖਾ ਰਿਹਾ ਹੋਵੇ, ਮਾੜੇ ਬੋਲ ਬੋਲ ਰਿਹਾ ਹੋਵੇ, ਤਾਂ ਉਹਦਾ ਇਹੀ ਮਤਲਬ ਹੈ ਕਿ ਇਹਨੂੰ ਥੱਲੇ ਸਿੱਟ ਲਓ। ਪਰ ਸਿਆਣਾ ਬੰਦਾ ਚੁੱਪੀ ਦੇ ਵਿੱਚ ਉੱਪਰ ਹੀ ਰਹਿੰਦਾ, ਥੱਲੇ ਗਿਰਦਾ ਨਹੀਂ ਹੈ। ਉਹ ਚਾਹੁੰਦਾ ਹੈ ਕਿ ਤੁਸੀਂ ਵੀ ਚੀਕੋ, ਬਹਿਸ ਕਰੋ ਤੇ ਆਪਣੀ ਜਿਹੜੀ ਊਰਜਾ ਹੈ, ਐਨਰਜੀ ਹੈ, ਉਸ ਨੂੰ ਗਵਾ ਦਿਓ। ਪਰ ਜਦੋਂ ਤੁਸੀਂ ਚੁੱਪ ਰਹਿੰਦੇ ਹੋ, ਉਦੋਂ ਤੁਸੀਂ ਨਾ ਕੇਵਲ ਉਸ ਦੀ ਚਾਲ ਨਾਕਾਮ ਕਰ ਦਿੰਦੇ ਹੋ, ਸਗੋਂ ਲੋਕਾਂ ਦੇ ਮਨ ਵਿੱਚ ਆਪਣੀ ਗੰਭੀਰਤਾ ਬਿਠਾ ਲੈਂਦੇ ਹੋ। ਚਾਣਕਯਾ ਕਹਿੰਦੇ ਨੇ, ਵਿਵਾਦ ਵਿੱਚ ਜਿੱਤਣ ਵਾਲਾ ਉਹ ਨਹੀਂ ਜੋ ਜ਼ੋਰ ਨਾਲ ਬੋਲੇ, ਬਲਕਿ ਉਹ ਹੈ ਜੋ ਚੁੱਪ ਰਹਿ ਕੇ ਸਹੀ ਵਕਤ ਤੇ ਵਾਰ ਕਰੇ। ਚੁੱਪ ਰਹੋ। ਜਦੋਂ ਤੁਹਾਡਾ ਸਮਾਂ ਖਰਾਬ ਹੋਵੇ, ਜਦੋਂ ਸਭ ਕੁਝ ਟੁੱਟ ਰਿਹਾ ਹੋਵੇ, ਹਰ ਕੋਈ ਤੁਹਾਨੂੰ ਦੋਸ਼ ਦੇ ਰਿਹਾ ਹੋਵੇ, ਤਾਂ ਚੁੱਪ ਰਹਿਣਾ ਬਾਬਾ ਜੀ ਸਭ ਤੋਂ ਵੱਡਾ ਹਥਿਆਰ ਹੈ। ਜ਼ਰਾ ਗੌਰ ਕਰਨਾ, ਕਿਉਂਕਿ ਸਮੇਂ ਦੇ ਨਾਲ ਸੱਚ ਖੁਦ ਸਾਹਮਣੇ ਆਉਂਦਾ ਹੀ ਆਉਂਦਾ ਹੈ। ਝੂਠੇ ਲੋਕ ਖੁਦ ਡਿੱਗਦੇ ਨੇ ਤੇ ਤੁਹਾਡੀ ਚੁੱਪੀ ਇੱਕ ਦਿਨ ਗਰਜ ਬਣ ਕੇ ਟੁੱਟਦੀ ਹੈ। ਜ਼ਰਾ ਗੌਰ ਕਰਨਾ। ਇਹ ਚਾਣਕਯਾ ਦਾ ਮੂਲ ਮੰਤਰ ਸੀ ਕਿ ਸਬਰ ਤੋਂ ਵੱਡਾ ਕੋਈ ਹਥਿਆਰ ਨਹੀਂ ਤੇ ਚੁੱਪ ਤੋਂ ਵੱਡੀ ਕੋਈ ਰਣਨੀਤੀ ਨਹੀਂ। ਖਾਮੋਸ਼ੀਆਂ, अगर ज़िंदगी में कुछ पाना है तो खामोशियाँ इख्तियार कर लो। ਕਦੇ ਬੋਲਣਾ ਚਾਹੀਦਾ ਹੈ ਤੇ ਕਦੋਂ ਬੋਲਣਾ ਚਾਹੀਦਾ ਹੈ। ਚੁੱਪ ਰਹਿਣਾ ਤਾਕਤ ਹੈ, ਪਰ ਬੋਲਣਾ ਵੀ ਇੱਕ ਕਲਾ ਹੈ। ਬੋਲਣਾ ਵੀ ਸਿੱਖਣਾ ਚਾਹੀਦਾ ਹੈ, ਕਿਉਂਕਿ ਇਹ ਜੀਭ ਹੈ ਜਿਹੜੀ ਵੈਰੀ ਮਿੱਤ ਕਰੇ। ਚਾਣਕਯਾ ਕਹਿੰਦੇ ਨੇ, ਉਦੋਂ ਬੋਲੋ ਜਦੋਂ ਤੁਹਾਡੇ ਸ਼ਬਦ ਸਥਿਤੀ ਨੂੰ ਬਦਲਣ ਦੀ ਤਾਕਤ ਰੱਖਦੇ ਹੋਣ, ਨਹੀਂ ਤਾਂ ਚੁੱਪੀ ਹੀ ਸ੍ਰੇਸ਼ਟ ਹੈ। ਇਸ ਲਈ ਬੋਲੋ ਜਦੋਂ ਤੁਹਾਡੇ ਸ਼ਬਦਾਂ ਨਾਲ ਕੋਈ ਰਿਜ਼ਲਟ ਆਉਣਾ ਹੋਵੇ ਜਾਂ ਤੁਹਾਡੇ ਸ਼ਬਦ ਜਿਹੜੇ ਹੈ ਉਹ ਕਿਸੇ ਦਾ ਨਿਆਂ ਕਰ ਸਕਣ ਬਾਬਾ ਜੀ। ਕਿਉਂਕਿ ਜਦੋਂ ਨਾ ਚੁੱਪ ਹੋਣਾ ਸਾਡਾ ਜ਼ੁਲਮ ਨੂੰ ਵਧਾਵੇ, ਯਾਨੀ ਕਿ ਕੋਈ ਬਿਨਾਂ ਮਤਲਬ ਵੀ ਐਵੇਂ ਕੋਈ ਗੱਲਾਂ ਇਹੋ ਜਿਹੀਆਂ ਕਰੀ ਜਾਵੇ ਜਿਹਦੇ ਨਾਲ ਕੋਈ ਹਾਨੀ ਵੱਧ ਰਹੀ ਹੈ ਜਾਂ ਜ਼ੁਲਮ ਵੱਧ ਰਿਹਾ ਹੈ, ਤਾਂ ਉਦੋਂ ਉਹਨਾਂ ਨੇ ਕਿਹਾ ਕਿ ਜਦੋਂ ਸਾਹਮਣੇ ਵਾਲਾ ਤੁਹਾਡੀ ਚੁੱਪੀ ਨੂੰ ਕਮਜ਼ੋਰੀ ਸਮਝਣ ਲੱਗੇ, ਉਦੋਂ ਬੋਲੋ। ਜ਼ਰਾ ਗੌਰ ਕਰਨਾ। ਪਰ ਤਦ ਤੱਕ ਸਿਰਫ ਸੁਣੋ, ਸੋਚੋ ਤੇ ਚੁੱਪ ਰਹੋ। ਆਪਣੇ ਆਪ ਤੋਂ ਪੁੱਛੋ ਕਿ ਤੁਹਾਡੇ ਜ਼ਿੰਦਗੀ ਵਿੱਚ ਉਹ ਪਲ ਆਏ ਹਨ ਜਦੋਂ ਕਾਸ਼ ਤੁਸੀਂ ਚੁੱਪ ਰਹਿ ਕੇ ਚੀਜ਼ਾਂ ਸਮਝੀਆਂ ਹੁੰਦੀਆਂ। ਬਾਬਾ ਜੀ, ਜ਼ਰਾ ਗੌਰ ਕਰਨਾ। ਕਈ ਵਾਰ ਤੁਸੀਂ ਬੋਲ ਪੈਂਦੇ ਆ, ਕੋਈ ਵੀ ਬੋਲ ਪੈਂਦਾ ਹੈ, ਪਰ ਉਦੋਂ ਬਾਅਦ ਸੋਚਦੇ ਯਾਰ ਇੱਥੇ ਸਾਨੂੰ ਬੋਲਣਾ ਨਹੀਂ ਚਾਹੀਦਾ ਸੀ।
ਵੀ ਜਿੱਥੇ ਸੁਣਨਾ ਬਿਹਤਰ ਸੀ, ਬੋਲਣਾ ਨਹੀਂ। ਸੋ ਜੇਕਰ ਹਾਂ ਤਾਂ ਸਮਾਂ ਹੈ, ਚੁੱਪੀ ਨੂੰ, ਖਾਮੋਸ਼ੀਆਂ ਨੂੰ, ਮੌਨ ਨੂੰ ਆਪਣੀ ਸਭ ਤੋਂ ਵੱਡੀ ਸ਼ਕਤੀ ਬਣਾਓ, ਕਿਉਂਕਿ ਮੌਨ ਹੀ ਬ੍ਰਹਮਾਂਡ ਹੈ, ਮੌਨ ਹੀ ਪਰਮਾਤਮਾ। ਬੈਠਾ ਯੋਗੀ ਆਦਿ, ਉਹ ਵੀ ਮੌਨ ਹੈ ਬਾਬਾ ਜੀ। ਫਕੀਰ ਜ਼ਿਆਦਾਤਰ ਮੌਨ ਰਹਿੰਦੇ ਆ। ਅਲਮਸਤ ਮਸਤ, ਅਲਮਸਤ ਦਾਤਾ ਲਾਲ ਬਾਦਸ਼ਾਹ ਨੂੰ ਦੇਖਿਆ, ਉਹ ਵੀ ਮੌਨ ਰਹਿੰਦੇ ਸੀ, ਮਸਤ। ਸੋ ਉਹ ਉਦੋਂ ਗੱਲ ਉਹੀ ਹੈ, ਉਦੋਂ ਬੋਲੇ ਜਦੋਂ ਕੋਈ ਅੱਗੋਂ ਆਇਆ, ਫਿਰ ਬੋਲਦੇ। ਹੁਣ ਦੂਸਰੀ ਗੱਲ ਜੋ ਚਾਣਕਯਾ ਨੇ ਕਹੀ ਉਹ ਇਹ ਹੈ, ਦੂਸਰਾ ਰਾਜ਼, ਕਿ ਜਿਸ ਨੂੰ ਤੁਸੀਂ ਆਪਣਾ ਸਮਝਦੇ ਹੋ ਨਾ, ਉਹ ਤੁਹਾਨੂੰ ਤੋੜਨ ਦਾ ਸਭ ਤੋਂ ਆਸਾਨ ਰਸਤਾ ਬਣਦਾ ਹੈ ਤੇ ਤੁਹਾਨੂੰ ਤੋੜਨ ਦਾ ਸਭ ਤੋਂ ਆਸਾਨ ਰਾਹ ਜਾਣਦਾ ਹੈ। ਇਹ ਚਾਣਕਯਾ ਦੀ ਸਭ ਤੋਂ ਕੌੜੀ ਤੇ ਸਭ ਤੋਂ ਸੱਚੀ ਗੱਲਾਂ ਵਿੱਚੋਂ ਇੱਕ ਹੈ ਬਾਬਾ ਜੀ, ਕਿਉਂਕਿ ਸੱਚ ਕੌੜਾ ਹੁੰਦਾ ਹੈ। ਕਿਉਂਕਿ ਧੋਖਾ ਕਦੇ ਬਾਹਰੋਂ ਨਹੀਂ ਆਉਂਦਾ, ਧੋਖਾ ਹਮੇਸ਼ਾ ਉੱਥੋਂ ਹੀ ਆਉਂਦਾ ਹੈ ਜਿੱਥੇ ਸਭ ਤੋਂ ਜ਼ਿਆਦਾ ਭਰੋਸਾ ਹੁੰਦਾ ਹੈ ਬਾਬਾ ਜੀ। ਜ਼ਰਾ ਗੌਰ ਕਰਨਾ। ਆਚਾਰਿਆ ਚਾਣਕਯਾ ਕਹਿੰਦੇ ਨੇ, ਦੁਸ਼ਮਣ ਤੋਂ ਜ਼ਿਆਦਾ ਖਤਰਨਾਕ ਉਹ ਮਿੱਤਰ ਹੁੰਦਾ ਹੈ ਜੋ ਸਾਹਮਣੇ ਤੇ ਮੁਸਕਰਾਉਂਦਾ ਹੈ ਤੇ ਅੰਦਰੋਂ ਸੜਦਾ ਹੈ। ਜ਼ਰਾ ਗੌਰ ਕਰਨਾ। ਔਰ ਸਾਰੀ ਦੁਨੀਆ ਹੀ ਇਹੋ ਜਿਹੀ ਹੈ ਬਾਬਾ ਜੀ, ਜਿਹੜਾ ਸਾਹਮਣੇ ਸਾਹਮਣੇ ਤਾਂ ਕਿਆ ਬਾਤ ਹੈ, ਅੰਦਰੋਂ ਸੜਦੇ ਹੋਣਗੇ। ਸੋ ਧਿਆਨ ਦਿਓ ਜ਼ਰਾ, ਜੇਕਰ ਕੋਈ ਤੁਹਾਡੇ ਨਾਲ ਜ਼ਿਆਦਾ ਮਿੱਠਾ ਬੋਲੇ, ਹਰ ਗੱਲ ਤੇ ਹਾਂਜੀ ਹਾਂਜੀ ਕਰੇ, ਤੁਹਾਡੇ ਹਰ ਵਿਚਾਰ ਦੀ ਤਾਰੀਫ ਕਰੇ ਤੇ ਹਰ ਵਾਰ ਤੁਹਾਨੂੰ ਆਪਣਾ ਕਹੇ, ਤਾਂ ਥੋੜ੍ਹਾ ਸੰਭਲ ਜਾਣਾ ਚਾਹੀਦਾ ਹੈ, ਕਿਉਂਕਿ ਹੋ ਸਕਦਾ ਹੈ ਉਹ ਅਸਲੀ ਨਾ ਹੋਵੇ, ਉਹ ਰਣਨੀਤਿਕ ਹੋਵੇ। ਧੋਖੇਬਾਜ਼ ਦੀ ਸਭ ਤੋਂ ਪਹਿਲੀ ਪਛਾਣ ਇਹੀ ਹੁੰਦੀ ਹੈ, ਉਹ ਤੁਹਾਡੇ ਦਿਲ ਵਿੱਚ ਬੈਠ ਜਾਂਦਾ ਹੈ, ਪਰ ਨੀਅਤ ਉਸ ਦੀ ਜੇਬ ਵਿੱਚ ਬੈਠੀ ਹੁੰਦੀ ਹੈ ਕਿ ਭਾਈ ਇਹਦੇ ਕੋਲ ਕੀ ਹੈ, ਇਹਦੇ ਕੋਲ ਕਿਉਂ ਇੱਦਾਂ ਆ ਰਿਹਾ ਹੈ, ਕਿੱਦਾਂ ਆ ਰਿਹਾ ਹੈ। ਸੋ ਤੁਸੀਂ ਉਸ ਨੂੰ ਰਿਸ਼ਤੇ ਵਿੱਚ ਦੇਖ ਰਹੇ ਹੋਵੋਗੇ, ਉਹ ਤੁਹਾਨੂੰ ਮੌਕੇ ਦੀ ਤਰ੍ਹਾਂ ਦੇਖ ਰਿਹਾ ਹੁੰਦਾ ਹੈ। ਤੁਸੀਂ ਉਹਦੀ ਹਰ ਗੱਲ ਤੇ ਭਰੋਸਾ ਕਰਦੇ ਹੋ ਤੇ ਉਹ ਤੁਹਾਡੀ ਹਰ ਗੱਲ ਨੂੰ ਨੋਟ ਕਰ ਰਿਹਾ ਹੁੰਦਾ। ਕਮਜ਼ੋਰੀਆਂ ਕੀ ਹੈ ਤੁਹਾਡੀਆਂ, ਤੁਹਾਡਾ ਡਰ ਕੀ ਹੈ, ਤੁਹਾਡੀਆਂ ਉਮੀਦਾਂ ਕੀ ਹੈ, ਸਭ ਕੁਝ ਉਹ ਦੇਖ ਰਿਹਾ ਹੁੰਦਾ। ਤਾਂ ਫਿਰ ਇੱਕ ਦਿਨ ਉਹ ਵਾਰ ਕਰਦਾ ਹੈ, ਬੋਲਦਾ ਹੈ। ਕੁੱਤਾ ਕਦੋਂ ਭੌਂਕਦਾ ਹੈ? ਜਦੋਂ ਉਹਨੂੰ ਪਤਾ ਲੱਗ ਜਾਂਦਾ ਕਿ ਯਾਰ ਹੁਣ ਇਹ ਅੱਗੇ ਲੰਘ ਗਿਆ, ਇਹਨੂੰ ਭੌਂਕੋ। ਇਹ ਹੈ। ਤੇ ਬਾਬਾ ਜੀ ਉਦੋਂ ਹੀ ਵਾਰ ਕਰਦਾ, ਤੇ ਉਹ ਨਹੀਂ ਜਿੱਥੇ ਤੁਸੀਂ ਮਜ਼ਬੂਤ ਹੋਵੋਗੇ ਉੱਥੇ ਨਹੀਂ ਕਰੇਗਾ, ਸਗੋਂ ਉੱਥੇ ਜਿੱਥੇ ਤੁਸੀਂ ਸਭ ਤੋਂ ਜ਼ਿਆਦਾ ਮਾਸੂਮ ਹੋਗੇ ਔਰ ਤੁਸੀਂ ਆਪਣੇ ਭੇਦ ਖੋਲ ਦਿੰਦੇ ਹੋ। ਸੋ ਇੱਕ ਵਾਰ ਕਿਸੇ ਨਾ ਚੇਲਾ ਸੀ, ਕੋਈ ਸ਼ਿਸ਼ਯ ਸੀ ਆਚਾਰਿਆ ਚਾਣਕਯਾ ਦਾ, ਉਹਨੇ ਪੁੱਛਿਆ, ਕਹਿੰਦਾ ਗੁਰੂਦੇਵ ਅਸੀਂ ਸੱਚ ਤੇ ਝੂਠੇ ਦੋਸਤਾਂ ਵਿੱਚ ਫਰਕ ਕਿਵੇਂ ਕਰੀਏ? ਤਾਂ ਚਾਣਕਯਾ ਮੁਸਕਰਾਏ ਨਹੀਂ, ਉਹ ਬੜੇ ਗੰਭੀਰ ਹੋ ਕੇ ਬੋਲੇ, ਕਿਉਂਕਿ ਇਹ ਮਸਲਾ ਹੀ ਬੜਾ ਗੰਭੀਰ ਹੈ। ਜਿਨ੍ਹਾਂ ਨੂੰ ਅਸੀਂ ਆਪਣਾ ਮੰਨਦੇ ਹਾਂ ਉਹੀ ਸਾਨੂੰ ਠੋਕਰਾਂ ਮਾਰਦੇ।
ਕਿ ਜੋ ਵਿਅਕਤੀ ਤੁਹਾਡੀ ਗੈਰ ਹਾਜ਼ਰੀ ਵਿੱਚ ਵੀ ਤੁਹਾਡੀ ਗੱਲ ਕਰੇ, ਉਹੀ ਮਿੱਤਰ ਹੈ। ਬਾਕੀ ਸਭ ਮੌਕਾ ਪ੍ਰਸਤ ਨੇ ਬਾਬਾ ਜੀ, ਸਭ ਮੌਕਾ ਪ੍ਰਸਤ। ਅੱਜ ਤੁਹਾਡੇ ਆਸ-ਪਾਸ ਕਿੰਨੇ ਇਹੋ ਜਿਹੇ ਲੋਕ ਹੋਣਗੇ ਜੋ ਤੁਹਾਡੇ ਪਿੱਠ ਪਿੱਛੇ ਵੀ ਤੁਹਾਨੂੰ ਸਹੀ ਦੱਸਦੇ ਹੋਣਗੇ? ਜ਼ਰਾ ਗੌਰ ਕਰੋ, ਕਿਹੜੇ ਨੇ ਉਹ ਲੋਕ? ਆਪਣੇ ਆਪ ਤੋਂ ਸਵਾਲ ਕਰੋ ਕਿ ਕਿਹੜਾ ਐਸਾ ਜਿਹੜਾ ਮੇਰੀ ਪਿੱਠ ਪਿੱਛੇ ਵੀ ਮੈਨੂੰ ਸਹੀ ਦੱਸੇ। ਜ਼ਰਾ ਸੋਚੋ, ਸ਼ਾਇਦ ਤੁਸੀਂ ਗਿਣਨ ਲੱਗੋ ਤੇ ਕੋਈ ਵੀ ਨਾ ਹੋਵੇ ਬਾਬਾ ਜੀ। ਜ਼ਰਾ ਗੌਰ ਕਰਨਾ। ਧੋਖੇਬਾਜ਼ ਦਾ ਦੂਜਾ ਸੰਕੇਤ ਇਹ ਹੈ ਕਿ ਉਹ ਤੁਹਾਡੀ ਤਰੱਕੀ ਤੋਂ ਚੁੱਪ ਹੋ ਜਾਂਦਾ ਹੈ। ਤੁਸੀਂ ਖੁਸ਼ ਹੋ, ਉਹ ਕਹੇਗਾ ਵੀ ਓਕੇ ਤੇ ਅੱਗੇ ਵੱਧ ਜਾਂਦਾ ਹੈ। ਤੁਸੀਂ ਗਿਰੋ ਤਾਂ ਅੰਦਰ ਹੀ ਅੰਦਰ ਸੰਤੁਸ਼ਟ ਹੁੰਦਾ ਹੈ। ਉਹ ਦੋਸਤ ਨਹੀਂ ਹੁੰਦੇ, ਉਹ ਤਾਂ ਇੱਕ ਇਹੋ ਜਿਹਾ ਸ਼ਿਕਾਰੀ ਹੁੰਦਾ ਜੋ ਜੰਗਲ ਵਿੱਚ ਵੀ ਨਹੀਂ, ਤੁਹਾਡੇ ਘਰ ਵਿੱਚ ਹੀ ਵਸਿਆ ਹੁੰਦਾ ਹੈ। ਘਰ ਕਾ ਭੇਤੀ ਲੰਕਾ ਢਾਏ ਵਾਲੀ ਗੱਲ ਹੋ ਜਾਂਦੀ ਹੈ। ਧੋਖੇਬਾਜ਼ ਦੀ ਤੀਸਰੀ ਪਛਾਣ ਇਹ ਹੈ, ਉਹ ਤੁਹਾਡੇ ਹਰ ਰਾਜ਼ ਜਾਣਨਾ ਚਾਹੁੰਦਾ ਹੈ, ਪਰ ਆਪਣਾ ਕੁਝ ਵੀ ਜ਼ਾਹਰ ਨਹੀਂ ਕਰਦਾ। ਉਹ ਬਹੁਤ ਮਿੱਠਾ ਹੋਵੇਗਾ, ਪਰ ਉਸ ਦੇ ਚਿਹਰੇ ਤੇ ਜ਼ਿਆਦਾ ਤੁਹਾਨੂੰ ਉਸ ਦੀਆਂ ਅੱਖਾਂ ਦੇਖਣੀਆਂ ਹੋਣਗੀਆਂ। ਜ਼ਰਾ ਗੌਰ ਕਰਨਾ, ਕਿਉਂਕਿ ਚਿਹਰੇ ਨਕਾਬ ਬਦਲ ਸਕਦੇ ਨੇ, ਪਰ ਅੱਖਾਂ ਕਦੇ ਝੂਠ ਨਹੀਂ ਬੋਲਦੀਆਂ। ਆਚਾਰਿਆ ਚਾਣਕਯਾ ਨੇ ਕਿਹਾ ਸੀ, ਸੱਪ ਤੇ ਵਿਸ਼ਵਾਸਘਾਤੀ ਮਿੱਤਰ ਵਿੱਚ ਇੱਕ ਬਹੁਤ ਵੱਡਾ ਫਰਕ ਹੈ। ਸੱਪ ਡਸਦਾ ਹੈ ਤੇ ਖਤਮ ਹੋ ਜਾਂਦਾ ਹੈ, ਪਰ ਵਿਸ਼ਵਾਸਘਾਤੀ ਜਿਹੜਾ ਬੰਦਾ ਹੋਏਗਾ ਨਾ, ਤੁਹਾਨੂੰ ਹਰ ਰੋਜ਼ ਮਾਰਦਾ, ਹੌਲੀ ਹੌਲੀ ਅੰਦਰੋਂ ਮਾਰਦਾ। ਹੁਣ ਸੋਚੋ, ਤੁਸੀਂ ਅੱਜ ਕਿਸ ਦੇ ਨਾਲ ਹੋ? ਦੋਸਤਾਂ ਨਾਲ, ਰਿਸ਼ਤੇਦਾਰੀ ਜਾਂ ਪਿਆਰ ਦੇ ਨਾਲ? ਤੇ ਕਿਤੇ ਤੁਸੀਂ ਕਿਸੇ ਅਜਿਹੇ ਜ਼ਹਿਰੀਲੇ ਰਿਸ਼ਤੇ ਵਿੱਚ ਤਾਂ ਨਹੀਂ ਬੱਝੇ ਜੋ ਤੁਹਾਨੂੰ ਹਰ ਰੋਜ਼ ਕੱਟ ਰਿਹਾ ਹੈ ਤੇ ਤੁਸੀਂ ਮੁਸਕਰਾ ਰਹੇ ਹੋ? ਹੁਣ ਉਹ ਸਮਾਂ ਆ ਗਿਆ ਹੈ ਜਦੋਂ ਤੁਹਾਨੂੰ ਅੱਖਾਂ ਨਾਲ ਨਹੀਂ, ਦਿਮਾਗ ਨਾਲ ਦੇਖਣਾ ਸਿੱਖਣਾ ਪਵੇਗਾ। ਹੁਣ ਹਰ ਚਿਹਰੇ ਨੂੰ ਪਰਖੋ, ਹਰ ਮੁਸਕਾਨ ਨੂੰ ਤੋਲੋ, ਹਰ ਆਪਣਾ ਕਹਿਣ ਵਾਲੇ ਦੀਆਂ ਅੱਖਾਂ ਪਿੱਛੇ ਝਾਕੋ ਬਾਬਾ ਜੀ, ਕਿਉਂਕਿ ਜਦੋਂ ਤੱਕ ਤੁਸੀਂ ਧੋਖੇਬਾਜ਼ ਨੂੰ ਪਹਿਚਾਨੋਗੇ ਨਹੀਂ, ਉਦੋਂ ਤੱਕ ਉਹ ਤੁਹਾਡਾ ਨਾਸ਼ ਕਰਦਾ ਰਹੇਗਾ। ਤੇ ਜਦੋਂ ਤੁਸੀਂ ਉਸ ਨੂੰ ਪਹਿਚਾਨ ਲਵੋਗੇ, ਤਾਂ ਫਿਰ ਉਹ ਆਚਾਰਿਆ ਚਾਣਕਯਾ ਦੀ ਜਿਹੜੀ ਨੀਤੀ ਹੈ, ਉਹ ਲਾਗੂ ਹੋ ਜਾਵੇਗੀ ਕਿ ਦੁਸ਼ਟ ਨੂੰ ਮਾਫ ਕਰਨਾ ਖੁਦ ਤੇ ਅਤਿਆਚਾਰ ਕਰਨ ਦੇ ਬਰਾਬਰ ਹੈ। ਤਾਂ ਹੁਣ ਵਕਤ ਹੈ ਪਹਿਲਾ ਫੈਸਲਾ ਲੈਣ ਦਾ। ਆਪਣੇ ਜੀਵਨ ਦੇ ਉਸ ਚਿਹਰੇ ਨੂੰ ਯਾਦ ਕਰੋ ਜਿਸ ਨੇ ਤੁਹਾਨੂੰ ਸਭ ਤੋਂ ਗਹਿਰਾ ਜ਼ਖਮ ਦਿੱਤਾ ਹੈ, ਤੇ ਤੈਅ ਕਰੋ ਕਿ ਤੁਸੀਂ ਫਿਰ ਤੋਂ ਦਿਲੋਂ ਸੋਚੋਗੇ ਜਾਂ ਅੱਜ ਤੋਂ ਦਿਮਾਗ ਨਾਲ ਚੱਲਣਾ ਸ਼ੁਰੂ ਕਰੋਗੇ। ਹੁਣ ਤੁਸੀਂ ਉਸ ਰਿਸ਼ਤੇ ਤੇ ਚੱਲ ਚੁੱਕੇ ਹੋ ਜਿੱਥੇ ਵਾਪਸੀ ਨਹੀਂ ਹੁੰਦੀ। ਹੁਣ ਗੱਲ ਸਿਰਫ ਧੋਖੇਬਾਜ਼ ਨੂੰ ਪਛਾਣਨ ਦੀ ਨਹੀਂ, ਸਗੋਂ ਹੁਣ ਵਕਤ ਹੈ ਚਿਹਰੇ ਪੜ੍ਹਨ ਦੀ ਕਲਾ ਸਿੱਖਣ ਦੀ। ਉਹ ਕਲਾ ਜੋ ਆਚਾਰਿਆ ਚਾਣਕਯਾ ਨੂੰ ਬਾਕੀਆਂ ਤੋਂ ਵੱਖ ਬਣਾਉਂਦੀ ਹੈ, ਉਹ ਨਜ਼ਰ ਜੋ ਆਦਮੀ ਦੇ ਚਿਹਰੇ ਤੋਂ ਉਸ ਦਾ ਪੂਰਾ ਭਵਿੱਖ ਪੜ੍ਹ ਲੈਂਦੀ ਹੈ। ਸੋ ਐਸੀ ਨਜ਼ਰ ਬਾਬਾ ਜੀ ਹੋਣੀ ਚਾਹੀਦੀ ਹੈ ਕਿ ਬੰਦੇ ਨੂੰ ਪਹਿਲਾਂ ਹੀ ਪਛਾਣ ਰੱਖੇ।
ਦਿਲ ਜਿੱਥੇ ਲਾਣਾ ਹੈ, ਗੱਲ ਉੱਥੇ ਆ ਗਈ ਕਿ ਜਿੱਥੇ ਪਛਾਣਨ ਦੀ ਲੋੜ ਨਹੀਂ ਹੈ, ਪਤਾ ਹੈ ਮਾਲਕ ਹੈ, ਉਹਦੇ ਦਰ ਤੇ ਜਾਂਦੇ, ਉਹਨੂੰ ਕਹਿੰਦੇ ਯਾਰ ਇਹ ਬਾਬਾ ਜੀ ਆਹ ਚੀਜ਼ ਕਰ ਦਿਓ, ਇੱਦਾਂ ਹੋ ਜਾਵੇ, ਇਹ ਮਾਲਕਾ ਇਹ ਕਰ ਦਿਓ, ਇੱਦਾਂ ਹੋ ਜਾਵੇ। ਉੱਥੇ ਅਸੀਂ ਆਪ ਧੋਖੇਬਾਜ਼ ਬਣਦੇ ਹਾਂ, ਉੱਥੇ ਅਸੀਂ ਆਪ ਉਹਨੂੰ ਪਰਖਦੇ ਹਾਂ, ਤੇ ਜਿੱਥੇ ਪਰਖਣਾ ਚਾਹੀਦਾ ਉੱਥੇ ਸਾਡਾ ਅੱਖਾਂ ਮੀਚ ਕੇ ਅਸੀਂ ਵਿਸ਼ਵਾਸ ਕਰ ਲੈਂਦੇ ਹਾਂ। ਤੀਸਰੀ ਗੱਲ ਜੋ ਆਚਾਰਿਆ ਚਾਣਕਿਆ ਸਾਹਿਬ ਨੇ ਕਹੀ ਕਿ ਚਾਣਕਿਆ ਵਰਗੀ ਦ੍ਰਿਸ਼ਟੀ। ਇੱਕ ਵਾਰ ਮਗਧ ਦਰਬਾਰ ਵਿੱਚ ਇੱਕ ਦਰਬਾਰੀ ਆਇਆ ਸੀ ਬਾਬਾ ਜੀ। ਉਹਨੇ ਸਾਫ਼ ਕੱਪੜੇ ਪਾਏ ਹੋਏ, ਮਿੱਠੀ ਮੁਸਕਾਨ ਲੈ ਕੇ ਆਉਂਦੇ ਆ, ਸਿਰ ਝੁਕਾਇਆ ਹੋਇਆ। ਸਭ ਨੂੰ ਲੱਗਾ ਕਿ ਬੜਾ ਨਿਮਰ ਹੈ, ਭਲਾ ਹੈ ਤੇ ਸੱਚਾ ਆਦਮੀ ਹੈ। ਪਰ ਚਾਣਕਿਆ ਨੇ ਉਸ ਨੂੰ ਸਿਰਫ ਇੱਕ ਵਾਰ ਦੇਖਿਆ ਤੇ ਸਮਰਾਟ ਨੂੰ ਕਿਹਾ ਕਿ ਇਸ ਆਦਮੀ ਨੂੰ ਸੱਤਾ ਹੈ ਨਾ ਜਿਹੜੀ ਸਾਡੀ ਆਪਣੇ ਰਾਜ ਦੀ, ਉਹ ਤੋਂ ਦੂਰ ਰੱਖੋ, ਕਿਉਂਕਿ ਇਹਦੀ ਜਿਹੜਾ ਹਾਸਾ ਹੈ ਨਾ, ਇਹ ਵਫਾਦਾਰੀ ਨਹੀਂ ਹੈ, ਇੱਕ ਬਹੁਤ ਵੱਡੀ ਚਾਲ ਲੁਕੀ ਹੋਈ ਹੈ। ਸੋ ਕੁਝ ਮਹੀਨਿਆਂ ਬਾਅਦ ਉਹੀ ਵਿਅਕਤੀ ਦਰਬਾਰ ਨੂੰ ਤੋੜਨ ਦੀ ਸਾਜ਼ਿਸ਼ ਵਿੱਚ ਫੜਿਆ ਗਿਆ। ਹੁਣ ਸਵਾਲ ਇਹ ਹੈ ਕਿ ਆਚਾਰਿਆ ਚਾਣਕਿਆ ਨੇ ਆਖਰ ਕਿਵੇਂ ਪਛਾਣ ਲਿਆ? ਹੁਣ ਲੋਕੀ ਕਹਿੰਦੇ ਉਹਨਾਂ ਦੀ ਨਜ਼ਰ ਹੀ ਇੱਦਾਂ ਦੀ ਹੁੰਦੀ ਹੈ ਸੰਤ ਲੋਕਾਂ ਦੀ, ਮਹਾਤਮਾ ਲੋਕ। ਕੀ ਉਸ ਕੋਲ ਕੋਈ ਜਾਦੂ ਹੁੰਦਾ ਹੈ? ਨਹੀਂ, ਉਸ ਕੋਲ ਸੀ ਚਿਹਰੇ ਪੜ੍ਹਨ ਦੀ ਕਲਾ ਬਾਬਾ ਜੀ। ਆਚਾਰਿਆ ਚਾਣਕਿਆ ਕਹਿੰਦੇ ਸਨ, ਆਦਮੀ ਦੇ ਚਿਹਰੇ ਤੇ ਉਸ ਦੇ ਮਨ ਦੀ ਛਾਇਆ ਹੁੰਦੀ ਹੈ, ਉਸ ਦੀਆਂ ਅੱਖਾਂ ਉਸ ਦੇ ਅੰਦਰ ਲੁਕੇ ਰਾਜ਼ ਦੀ ਪਹਿਲੀ ਖਿੜਕੀ ਹੁੰਦੀ ਹੈ ਬਾਬਾ ਜੀ। ਹੁਣ ਤੁਸੀਂ ਵੀ ਉਹ ਕਲਾ ਸਿੱਖ ਸਕਦੇ ਹੋ, ਤੇ ਜੇਕਰ ਸਿੱਖੀ ਹੈ ਤਾਂ ਕੋਈ ਤੁਹਾਨੂੰ ਧੋਖਾ ਨਹੀਂ ਦੇ ਪਾਵੇਗਾ। ਚਿਹਰਾ ਪਹਿਲੀ ਗੱਲ ਬਿਆਨ ਕਰਦਾ ਕਿ ਜ਼ਰੂਰਤਮੰਦ ਨਹੀਂ, ਯੋਜਨਾਕਾਰ। ਇਹੋ ਜਿਹੇ ਲੋਕ ਹਮੇਸ਼ਾ ਮਿਲਣਸਾਰ ਦਿਖਣਗੇ ਤੁਹਾਨੂੰ, ਹਰ ਗੱਲ ਵਿੱਚ ਭਰਾ, ਦੋਸਤ, ਦਿਲੋਂ ਬੋਲਦੇ ਹਨ। ਪਰ ਗੌਰ ਨਾਲ ਦੇਖੋ, ਉਹਨਾਂ ਦੀਆਂ ਗੱਲਾਂ ਵਿੱਚ ਇੱਕ ਅਜੀਬ ਜਿਹੀ ਜਲਦਬਾਜ਼ੀ ਹੁੰਦੀ ਹੈ। ਉਹ ਚਾਹੁੰਦੇ ਨੇ ਕਿ ਤੁਸੀਂ ਜਲਦੀ ਤੋਂ ਜਲਦੀ ਉਹਨਾਂ ਦੇ ਕਰੀਬ ਆ ਜਾਓ, ਕਿਉਂਕਿ ਉਹਨਾਂ ਕੋਲ ਕੋਈ ਯੋਜਨਾ ਹੁੰਦੀ ਹੈ ਜਿਸ ਵਿੱਚ ਤੁਸੀਂ ਇੱਕ ਪੌੜੀ ਬਣ ਸਕਦੇ ਹੋ। ਚਾਣਕਿਆ ਕਹਿੰਦੇ ਸਨ, ਜੋ ਜਲਦੀ ਘੁਲਦਾ ਮਿਲਦਾ ਹੈ ਉਹ ਅਕਸਰ ਤੁਹਾਨੂੰ ਜਲਦੀ ਭੁੱਲਣ ਲਈ ਆਇਆ ਹੁੰਦਾ ਹੈ। ਜ਼ਰਾ ਗੌਰ ਕਰਨਾ, ਜਿਹੜਾ ਘੁਲ ਮਿਲ ਗਿਆ ਉਹੀ ਛੱਡ ਗਿਆ। ਚਿਹਰਾ ਦੋ, ਨਿਮਰ ਨਹੀਂ, ਡਰਿਆ ਹੋਇਆ। ਕੁਝ ਚਿਹਰੇ ਹਮੇਸ਼ਾ ਸਿਰ ਝੁਕਾ ਕੇ ਬੋਲਦੇ ਨੇ, ਅੱਖਾਂ ਨਹੀਂ ਮਿਲਾਉਂਦੇ, ਹੌਲੀ ਮੁਸਕਰਾਉਂਦੇ ਨੇ। ਤੁਸੀਂ ਸੋਚਦੇ ਹੋਵੋਗੇ ਕਿੰਨਾ ਸੱਚਾ ਇਨਸਾਨ ਹੈ, ਪਰ ਅਸਲ ਵਿੱਚ ਉਹ ਆਪਣੇ ਅਪਰਾਧ ਜਾਂ ਝੂਠ ਤੋਂ ਡਰਦਾ ਹੈ। CHANAKYA NITI ਕਹਿੰਦੀ ਹੈ, ਜਿਸ ਦੀ ਨਜ਼ਰ ਸਥਿਰ ਨਹੀਂ, ਉਸ ਦਾ ਮਨ ਵੀ ਸਥਿਰ ਨਹੀਂ ਹੁੰਦਾ। ਜੇਕਰ ਕੋਈ ਵਾਰ-ਵਾਰ ਅੱਖਾਂ ਚੁਰਾਏ ਤਾਂ ਸਮਝ ਲਓ ਕੁਝ ਲੁਕਾ ਰਿਹਾ ਹੋਵੇ। ਚਿਹਰਾ ਤੀਸਰਾ ਦੱਸਦੇ ਆ ਕਿ ਹਰ ਗੱਲ ਵਿੱਚ ਹਾਂ ਬੋਲਣ ਵਾਲਾ। ਜੇਕਰ ਕੋਈ ਵਿਅਕਤੀ ਹਰ ਗੱਲ ਤੇ ਸਹੀ ਹੈ, ਬਿਲਕੁਲ ਭਰਾ ਤੂੰ ਬਿਲਕੁਲ ਸਹੀ ਕਹਿ ਰਿਹਾ ਕਿ ਤੁਸੀਂ ਜਿਵੇਂ ਕਹੋ ਬਸ ਠੀਕ ਹੈ ਜੀ, ਓਕੇ, ਬਹੁਤ ਵਧੀਆ, ਤਾਂ ਉੱਥੇ ਰੁਕ ਜਾਣਾ ਚਾਹੀਦਾ ਬਾਬਾ ਜੀ। ਇਹ ਸਨਮਾਨ ਨਹੀਂ ਹੈ, ਅੰਦਰ ਹੀ ਅੰਦਰ ਤੁਹਾਡੇ ਵਿਚਾਰਾਂ ਦਾ ਵਿਸ਼ਲੇਸ਼ਣ ਹੋ ਰਿਹਾ ਹੈ। ਉਹ ਜਾਣਨਾ ਚਾਹੁੰਦਾ ਹੈ ਕਿ ਤੁਸੀਂ ਕੀ ਸੋਚਦੇ ਹੋ, ਤਾਂ ਕਿ ਸਮਾਂ ਆਉਣ ਤੇ ਤੁਹਾਡੀ ਸੋਚ ਦੇ ਖਿਲਾਫ ਚਾਲ ਚੱਲੇ ਹੋ।
ਆਚਾਰਿਆ ਚਾਣਕਯਾ ਕਹਿੰਦੇ ਨੇ, ਜੋ ਹਰ ਗੱਲ ਵਿੱਚ ਸਹਿਮਤ ਹੁੰਦਾ ਉਹ ਜਾਂ ਤਾਂ ਮੂਰਖ ਹੈ ਜਾਂ ਬਹੁਤ ਵੱਡਾ ਕੋਈ ਪਲਾਨ ਕਰ ਰਿਹਾ ਬਾਬਾ ਜੀ, ਯੋਜਨਾਕਾਰ ਹੈ। ਚੌਥਾ ਚਿਹਰਾ ਦੱਸਦੇ ਨੇ ਮੁੱਕ ਦਰਸ਼ਕ। ਉਹ ਲੋਕ ਜੋ ਹਰ ਜਗ੍ਹਾ ਚੁੱਪ ਰਹਿੰਦੇ ਨੇ, ਬਸ ਸੁਣਦੇ ਨੇ, ਦੇਖਦੇ ਨੇ ਤੇ ਕੁਝ ਨਹੀਂ ਬੋਲਦੇ। ਤੁਸੀਂ ਸੋਚਦੇ ਹੋ ਇਸ ਨੂੰ ਫਰਕ ਨਹੀਂ ਪੈਂਦਾ, ਪਰ ਅਸਲ ਵਿੱਚ ਉਹ ਹਰ ਚੀਜ਼ ਦਾ ਰਿਕਾਰਡ ਬਣਾ ਰਹੇ ਹੁੰਦੇ ਆ, ਕਿਉਂਕਿ ਜਦੋਂ ਤੁਸੀਂ ਹਾਰੋਗੇ ਉਹੀ ਲੋਕ ਕਹਿਣਗੇ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ। ਆਚਾਰਿਆ ਚਾਣਕਯਾ ਕਹਿੰਦੇ ਨੇ, ਜੋ ਹਰ ਸਮੇਂ ਚੁੱਪ ਹੈ ਉਹ ਜਾਂ ਤਾਂ ਕੋਈ ਸੰਤ, ਕੋਈ ਫਕੀਰ, ਕੋਈ ਗੁਰੂ, ਕੋਈ ਰਹਿਬਰ ਹੋ ਸਕਦਾ, ਜਾਂ ਫਿਰ ਕੋਈ ਸਭ ਤੋਂ ਵੱਡਾ ਜਾਸੂਸ ਹੋ ਸਕਦਾ ਹੈ। ਚਿਹਰੇ ਤੋਂ ਪਰੇ ਚਾਲ, ਭਾਸ਼ਾ ਤੇ ਆਵਾਜ਼ ਜਿਹੜੀ ਹੈ, ਚਾਣਕਯਾ ਸਿਰਫ ਚਿਹਰਾ ਨਹੀਂ ਪੜ੍ਹਦੇ ਸਨ, ਆਵਾਜ਼ ਦਾ ਉਤਾਰ ਚੜ੍ਹਾਵ, ਚੱਲਣ ਦਾ ਤਰੀਕਾ, ਬੈਠਣ ਦਾ ਢੰਗ, ਇੱਥੋਂ ਤੱਕ ਕਿ ਹੱਥ ਦੀ ਹਰਕਤ ਵੀ ਪੜ੍ਹਦੇ ਸਨ। ਕੋਈ ਜੇਕਰ ਗੱਲ ਕਰਦਾ ਹੈ ਸਮੇਂ ਵਾਰ-ਵਾਰ ਨੱਕ ਖੁਰਕਾਵੇ, ਗਰਦਨ ਝੁਕਾਵੇ, ਬੁੱਲ ਦਬਾਵੇ ਜਾਂ ਗੱਲਾਂ ਸਾਫ਼ ਕਰੇ, ਤਾਂ ਸਮਝੋ ਜਾਂ ਤਾਂ ਉਹ ਅਸਹਿਜ ਹੈ ਜਾਂ ਉਹ ਝੂਠ ਬੋਲ ਰਿਹਾ ਹੈ। ਹੁਣ ਤੁਸੀਂ ਇਹ ਸੋਚ ਰਹੇ ਹੋਵੋਗੇ ਕਿ ਕੀ ਇਹ ਸਭ ਅਸਲ ਵਿੱਚ ਸਿੱਖਿਆ ਜਾ ਸਕਦਾ ਹੈ? ਹਾਂ, ਸਿੱਖਿਆ ਜਾ ਸਕਦਾ ਹੈ। ਜ਼ਰਾ ਗੌਰ ਕਰਨਾ ਬਾਬਾ ਜੀ, ਕਿਉਂਕਿ ਚਾਣਕਯਾ ਜਿਹੜੇ ਹੈ ਆਚਾਰਿਆ, ਗੁਰੂ ਲੋਕ, ਸੰਤ ਲੋਕ ਹੋਏ ਹੈ, ਉਹਨਾਂ ਦੀ ਨੀਤੀ ਜਿਹੜੀ ਆ ਉਹ ਕਮਾਲ ਦੀ ਹੈ, ਕਮਾਲ ਦੀ ਨੀਤੀ ਹੈ। ਇਹ ਤੁਹਾਡੇ ਦਿਮਾਗ ਨੂੰ ਇੰਨਾ ਤਿੱਖਾ ਬਣਾਉਂਦੀ ਹੈ ਕਿ ਤੁਸੀਂ ਇਨਸਾਨ ਨਹੀਂ, ਉਸਦੇ ਇਰਾਦੇ ਪੜ੍ਹਨ ਲੱਗਦੇ ਹੋ। ਆਪਣੇ ਆਪ ਤੋਂ ਪੁੱਛੋ, ਕਦੇ ਕਿਸੇ ਦੀਆਂ ਅੱਖਾਂ ਵਿੱਚ ਝਾਕਿਆ ਤੁਸੀਂ ਤੇ ਸੋਚਿਆ ਹੋਵੇ ਕਿ ਇਹ ਕੁਝ ਲੁਕਾ ਰਿਹਾ ਹੈ, ਪਰ ਫਿਰ ਵੀ ਦਿਲ ਦੇ ਹੱਥੋਂ ਮਜਬੂਰ ਹੋ ਕੇ ਉਸ ਤੇ ਭਰੋਸਾ ਕਰ ਲਿਆ? ਬਾਬਾ ਜੀ, ਹੁਣ ਦੁਬਾਰਾ ਉਹੀ ਗਲਤੀ ਨਾ ਕਦੇ ਕਰਨਾ, ਕਿਉਂਕਿ ਤੁਹਾਡੇ ਕੋਲ ਉਹ ਦ੍ਰਿਸ਼ਟੀ ਹੈ ਜੋ ਚਾਣਕਯਾ ਨੂੰ ਮਹਾਨ ਬਣਾਉਂਦੀ ਸੀ। ਚੌਥਾ ਜੋ ਉਹਨਾਂ ਨੇ ਆਖਿਆ ਹੈ ਰਾਜ਼, ਕਿ ਕਲਪਨਾ ਕਰੋ ਕਿ ਤੁਹਾਡੇ ਸਾਹਮਣੇ ਇੱਕ ਇਹੋ ਜਿਹਾ ਦੁਸ਼ਮਣ ਹੈ ਜਿਸ ਨੇ ਤੁਹਾਡੇ ਖਿਲਾਫ ਸਾਜ਼ਿਸ਼ ਰਚੀ ਹੈ, ਤੁਹਾਡੇ ਮਿੱਤਰਾਂ ਨੂੰ ਤੋੜ ਲਿਆ, ਤੁਹਾਡੇ ਦੋਸਤ ਆਪਣੇ ਵੱਲ ਕਰ ਲਏ, ਤੁਹਾਨੂੰ ਇਕੱਲਾ ਰਹਿਣ ਦਿੱਤਾ, ਤੁਹਾਡੀ ਛਵੀ ਨੂੰ ਕਲੰਕਿਤ ਕੀਤਾ, ਤੇ ਹੁਣ ਉਹ ਆਖਰੀ ਵਾਰ ਦੀ ਤਿਆਰੀ ਵਿੱਚ ਹੈ। ਤੁਸੀਂ ਗੁੱਸੇ ਨਾਲ ਕੰਬਦੇ ਹੋ, ਤੁਸੀਂ ਸੋਚਦੇ ਹੋ ਕਿ ਹੁਣ ਆਰ ਪਾਰ ਹੋਵੇਗਾ, ਹੁਣ ਜਾਂ ਤਾਂ ਮੈਂ ਜਾਂ ਉਹ। ਪਰ ਤਦ ਹੀ ਆਚਾਰਿਆ ਚਾਣਕਯਾ ਦੀ ਆਵਾਜ਼ ਕੰਨਾਂ ਵਿੱਚ ਗੂੰਜਦੀ ਹੈ ਕਿ ਜੋ ਲੜਦਾ ਹੈ ਉਹ ਹਾਰ ਸਕਦਾ ਹੈ, ਪਰ ਜੋ ਬਿਨਾਂ ਲੜੇ ਜਿੱਤਦਾ ਹੈ ਉਹੀ ਅਸਲ ਜੇਤੂ ਹੈ। ਬਾਬਾ ਜੀ, ਜ਼ਰਾ ਗੌਰ ਕਰਨਾ। ਤੁਸੀਂ ਹੈਰਾਨ ਹੋ ਜਾਂਦੇ ਹੋ, ਬਿਨਾਂ ਲੜੇ ਕਿਵੇਂ ਜਿੱਤਿਆ ਜਾ ਸਕਦਾ ਹੈ?
ਤਾਂ ਸੁਣੋ, ਯੁੱਧ ਦੀ ਸਭ ਤੋਂ ਖਤਰਨਾਕ ਰਣਨੀਤੀ ਉਹੀ ਹੁੰਦੀ ਹੈ ਜਿਸ ਵਿੱਚ ਦੁਸ਼ਮਣ ਨੂੰ ਪਤਾ ਵੀ ਨਹੀਂ ਚੱਲਦਾ ਕਿ ਉਹ ਕਦੋਂ ਤੇ ਕਿਵੇਂ ਹਾਰ ਗਿਆ। ਆਚਾਰਿਆ CHANAKYA NITI ਕਹਿੰਦੀ ਹੈ, ਆਪਣੇ ਗੁੱਸੇ ਨੂੰ ਤਲਵਾਰ ਬਣਾਓ, ਉਸ ਨੂੰ ਮੌਕਾ ਬਣਾਓ। ਜੋ ਇਨਸਾਨ ਆਪਣੀ ਤਾਕਤ ਨੂੰ ਰੋਲਾ ਪਾ ਕੇ ਨਹੀਂ, ਸਗੋਂ ਸ਼ਾਂਤੀ ਨਾਲ ਵਰਸਾਉਂਦਾ ਹੈ, ਉਹ ਕਿਸੇ ਵੀ ਸੈਨਾਪਤੀ ਤੋਂ ਵੱਡਾ ਯੋਧਾ ਹੁੰਦਾ ਹੈ ਬਾਬਾ ਜੀ। ਹੁਣ ਅਖੀਰਲੀ ਜੋ ਗੱਲ ਹੈ ਕਿ ਤਿੰਨ ਚਾਣਕਯਾ ਰਹੱਸ ਜੋ ਸਾਂਝੇ ਤੁਹਾਡੇ ਨਾਲ ਹੁਣ ਅਖੀਰ ਦੇ ਵਿੱਚ ਕਰਨੇ ਹੈ, ਉਹਨਾਂ ਸ਼ਬਦਾਂ ਨੂੰ ਬਾਬਾ ਜੀ ਜ਼ਰਾ ਗੌਰ ਨਾਲ ਸੁਣਨਾ। ਪਹਿਲਾ ਰਹੱਸ ਇਹ ਹੈ ਕਿ ਦੁਸ਼ਮਣ ਦੀ ਭੁੱਖ ਨੂੰ ਵਧਾਓ, ਪਰ ਭੋਜਨ ਕਦੇ ਨਾ ਦਿਓ। ਜਦੋਂ ਕੋਈ ਵਿਅਕਤੀ ਤੁਹਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰੇ ਨਾ, ਜਦੋਂ ਕੋਈ ਤੁਹਾਡੀ ਬਰਬਾਦੀ ਦੀ ਯੋਜਨਾ ਬਣਾਏ ਵੀ ਇਹਨੂੰ ਬਰਬਾਦ ਕਰਨਾ, ਤਾਂ ਸਭ ਤੋਂ ਪਹਿਲਾਂ ਉਸ ਨੂੰ ਜਿੱਤ ਦਾ ਸਵਾਦ ਦਿਖਾਓ। ਥੋੜ੍ਹਾ ਥੋੜ੍ਹਾ ਕਰਕੇ ਉਸ ਨੂੰ ਇਹ ਯਕੀਨ ਦਿਵਾਓ ਕਿ ਉਹ ਸਫਲ ਹੋ ਰਿਹਾ ਹੈ, ਕਿ ਭਾਈ ਤੂੰ ਮੈਨੂੰ ਹਰਾਉਣਾ ਹੈ ਨਾ, ਓਹੋ ਤੂੰ ਤਾਂ ਪਹਿਲਾਂ ਹੀ ਜਿੱਤ ਗਿਆ। ਮਤਲਬ ਉਹਨੂੰ ਇਹੋ ਜਿਹਾ ਫੀਲ ਕਰਾ ਦਿਓ, ਉਸ ਨੂੰ ਲੱਗੇ ਕਿ ਤੁਸੀਂ ਹਾਰ ਰਹੇ ਹੋ, ਤੁਸੀਂ ਟੁੱਟ ਰਹੇ ਹੋ ਉਹਦੀਆਂ ਗੱਲਾਂ ਤੋਂ, ਉਹਦੇ ਕਰਮਾਂ ਤੋਂ ਜੋ ਤੁਹਾਡੇ ਨਾਲ ਕਰ ਰਿਹਾ ਹੈ। ਕਿਉਂਕਿ ਇਹ ਉਹ ਪਲ ਹੋਵੇਗਾ ਜਦੋਂ ਉਹ ਹੰਕਾਰ ਵਿੱਚ ਅੰਨ੍ਹਾ ਹੋ ਜਾਵੇਗਾ, ਔਰ ਹੰਕਾਰ ਜਿਹੜਾ ਹੈ ਉਹ ਬੰਦੇ ਨੂੰ ਮਿੱਟੀ 'ਚ ਮਿਲਾ ਦਿੰਦਾ ਬਾਬਾ ਜੀ। ਤੇ ਫਿਰ ਠੀਕ ਉਸੇ ਸਮੇਂ ਜਦੋਂ ਆਪਣੇ ਆਪ ਨੂੰ ਜੇਤੂ ਸਮਝੇ ਤਾਂ ਉਸ ਨੂੰ ਉਸ ਉਚਾਈ ਤੋਂ ਧੱਕਾ ਦੇਣਾ ਪੈਣਾ ਜਿੱਥੋਂ ਡਿੱਗਣਾ ਸਿੱਧਾ ਵਿਨਾਸ਼ ਵੱਲ ਲੈ ਕੇ ਜਾਵੇਗਾ। ਔਰ ਹੰਕਾਰ ਜਿਹੜਾ ਹੈ ਇਨਸਾਨ ਨੂੰ ਉਹ ਵਿਨਾਸ਼ ਵੱਲ ਹੀ ਲੈ ਕੇ ਜਾਂਦਾ ਹੈ। ਦੂਜਾ ਰਹੱਸ ਹੈ, ਪ੍ਰਹਾਰ ਕਰੋ ਪਰ ਸਾਹਮਣੇ ਤੋਂ ਨਹੀਂ। ਚਾਣਕਯਾ ਕਹਿੰਦੇ ਹੁਣ ਦੁਸ਼ਮਣ ਦੀ ਤਾਕਤ ਤੋਂ ਨਹੀਂ ਡਰਨਾ ਚਾਹੀਦਾ, ਸਗੋਂ ਉਸ ਦੀ ਕਮਜ਼ੋਰੀ ਨੂੰ ਪਛਾਣਨਾ ਚਾਹੀਦਾ, ਕਿਉਂਕਿ ਦੁਸ਼ਮਣ ਤਾਂ ਦੁਸ਼ਮਣ ਹੈ। ਹਰ ਦੁਸ਼ਮਣ ਕੋਲ ਇੱਕ ਕਮਜ਼ੋਰੀ ਹੁੰਦੀ ਹੈ। ਕਿਸੇ ਦਾ ਲਾਲਚ, ਕਿਸੇ ਨੂੰ ਲਾਲਚ ਹੀ ਬਹੁਤ ਹੁੰਦਾ ਹੈ, ਕੋਈ ਇਨਸਾਨ ਭੁੱਖਾ ਹੁੰਦਾ ਹੈ, ਕਿਸੇ ਨੂੰ ਗੁੱਸਾ ਬਹੁਤ ਆਉਂਦਾ ਹੈ, ਕਿਸੇ ਦਾ ਮੋਹ ਹੈ ਜਾਂ ਕਿਸੇ ਦਾ ਡਰ। ਉਸ ਕਮਜ਼ੋਰੀ ਨੂੰ ਲੱਭੋ ਤੇ ਉੱਥੇ ਹੀ ਵਾਰ ਕਰੋ। ਨਾ ਆਵਾਜ਼ ਹੋਵੇਗੀ, ਨਾ ਚਿੱਲਾਹਟ, ਨਾ ਤਲਵਾਰ ਚੱਲੇਗੀ, ਪਰ ਦੁਸ਼ਮਣ ਦੀ ਰੂਹ ਜਿਹੜੀ ਹੈ ਨਾ, ਉਹ ਇੱਕ ਵਾਰੀ ਕੰਬ ਜਾਵੇਗੀ ਬਾਬਾ ਜੀ। ਔਰ ਇਹ ਨੀਤੀ ਜਿਹੜੀ ਹੈ ਇਹ ਉਹਨਾਂ ਲੋਕਾਂ ਲਈ ਬਣੀ ਸੀ ਜਿਹੜੇ ਲੋਕ ਜ਼ਾਲਮ ਲੋਕ ਨੇ, ਉਹਨਾਂ ਦਾ ਸਾਹਮਣਾ ਕਰਨ ਵਾਸਤੇ, ਜਾਂ ਜਿਹੜੇ ਲੋਕ ਤੁਹਾਡੇ ਵਿੱਚ ਰਹਿ ਕੇ ਤੁਹਾਡਾ ਨੁਕਸਾਨ ਕਰਦੇ ਨੇ ਉਹਨਾਂ ਦਾ ਸਾਹਮਣਾ ਕਰਨ ਵਾਸਤੇ ਇਹ ਚੀਜ਼ਾਂ ਬਣੀਆਂ ਹੈ ਬਾਬਾ ਜੀ। ਤੀਸਰਾ ਰਹੱਸ, ਚੁੱਪੀ ਤੋਂ ਵੱਡਾ ਹਮਲਾ ਕੋਈ ਨਹੀਂ। ਮੈਂ ਪਹਿਲਾਂ ਆਖਿਆ ਵੀ ਸ਼ਾਂਤ ਹੈ ਜਿਹੜਾ ਇਨਸਾਨ, ਉਸ ਤੋਂ ਵੱਡੀ ਤਾਂ ਕੋਈ ਗੱਲ ਹੀ ਨਹੀਂ ਕਿ ਤੂੰ ਮੈਨੂੰ ਆ ਕੇ ਕਹਿ ਰਿਹਾ ਕਿ ਮੈਂ ਬੋਲਾਂ, ਮੈਂ ਗੁੱਸੇ 'ਚ ਆਵਾਂ, ਤੁਸੀਂ ਚੁੱਪ। ਅਗਲੇ ਨੇ ਡਰ ਜਾਣਾ, ਅਗਲੇ ਨੇ ਕਹਿਣਾ ਯਾਰ ਪਤਾ ਨਹੀਂ ਕੈਸਾ ਇਨਸਾਨ ਹੈ। ਮੂਰਖ ਜਿਹੜਾ ਹੋਏਗਾ ਉਹ ਸੋਚੇਗਾ ਯਾਰ ਇਹਦੀ ਚੁੱਪੀ ਕਮਜ਼ੋਰੀ ਹੈ, ਇਹ ਕਮਜ਼ੋਰ ਹੈ ਇਸ ਕਰਕੇ ਚੁੱਪ ਹੈ। ਪਰ ਸਿਆਣਾ ਬੰਦਾ ਇਹ ਜ਼ਰੂਰ ਸੋਚਦਾ ਵੀ ਇਹ ਜੇ ਗਹਿਰਾ ਹੈ ਤਾਂ ਚੁੱਪ ਹੈ, ਔਰ ਇਹਦੇ ਵਿੱਚ ਬੜਾ ਕੁਝ ਹੋਵੇਗਾ। ਚੁੱਪੀ ਤੋਂ ਵੱਡਾ ਹਮਲਾ ਕੋਈ ਨਹੀਂ ਬਾਬਾ ਜੀ। ਜੇਕਰ ਤੁਸੀਂ ਕਿਸੇ ਦੀਆਂ ਚਾਲਾਂ ਦਾ ਜਵਾਬ ਨਹੀਂ ਦਿੰਦੇ ਨਾ, ਨਾ ਬਦਲਾ ਲੈਂਦੇ ਹੋ, ਨਾ ਕੋਈ ਸਫਾਈ ਦਿੰਦੇ ਹੋ, ਸਗੋਂ ਬਸ ਸ਼ਾਂਤੀ ਨਾਲ ਉਸ ਨੂੰ ਦੇਖਦੇ ਰਹਿੰਦੇ ਹੋ, ਤਾਂ ਉਹ ਘਬਰਾ ਉੱਠਦਾ। ਦੁਸ਼ਮਣ ਹਮੇਸ਼ਾ ਜਿਹੜਾ ਹੈ ਉਹ ਚਾਹੁੰਦਾ ਹੈ ਕਿ ਯਾਰ ਇਹ ਮੈਂ ਇਹਨੂੰ ਕੁਛ ਕਿਹਾ ਨਾ, ਇਹ ਕੁਛ ਕਰੇ, ਇਹ ਕੁਛ ਅੱਗੋਂ ਕਰੇ।
ਉਹ ਚਾਹੁੰਦਾ ਹੈ, ਉਸ ਨੂੰ ਝਗੜਾ ਚਾਹੀਦਾ, ਲੜਾਈ ਚਾਹੀਦੀ, ਕਲ੍ਹਾ ਚਾਹੀਦੀ, ਕਲੇਸ਼ ਚਾਹੀਦਾ ਤੁਹਾਡੇ ਘਰ 'ਚ, ਸ਼ੋਰ ਚਾਹੀਦਾ, ਗੁੱਸਾ ਚਾਹੀਦਾ। ਪਰ ਜਦੋਂ ਤੁਸੀਂ ਚੁੱਪ ਰਹਿੰਦੇ ਹੋ ਤਾਂ ਤੁਸੀਂ ਉਸ ਨੂੰ ਉਸ ਦੀ ਬੇਚੈਨੀ ਵਿੱਚ ਸਾੜ ਦਿੰਦੇ ਹੋ ਬਾਬਾ ਜੀ। ਉਹ ਹਾਰਦਾ ਹੈ ਕਿਉਂਕਿ ਤੁਸੀਂ ਉਸ ਦੀ ਜਿਹੜੀ ਹੈ, ਜਿਹੜਾ ਮਨ ਦੇ ਵਿੱਚ ਚੱਲ ਰਿਹਾ ਸੀ ਉਹਨੂੰ ਹੀ ਤੋੜ ਦਿੱਤਾ, ਉਹਨੂੰ ਹੀ ਰੋੜ ਦਿੱਤਾ। ਹੁਣ ਸੋਚਣਾ ਬਾਬਾ ਜੀ ਕਿ ਤੁਸੀਂ ਵੀ ਇਹੋ ਜਿਹੇ ਕਿਸੇ ਦੁਸ਼ਮਣ ਨਾਲ ਤਾਂ ਨਹੀਂ ਜੂਝ ਰਹੇ ਹੋ। ਉਹ ਦੁਸ਼ਮਣ ਹੀ ਹੁੰਦਾ ਜਿਹੜਾ ਤੁਹਾਨੂੰ ਨੁਕਸਾਨ ਪਹੁੰਚਾਵੇ। ਬਾਕੀ ਇਹ ਹੈ ਕਿ ਜਿਹਨੂੰ ਨਜ਼ਰ ਹੀ ਆ ਗਿਆ ਸੋਹਣਾ, ਉਹਨੂੰ ਤਾਂ ਸਾਰਿਆਂ 'ਚ ਉਹ ਦਿਖਦਾ, ਪਰ ਦਿਲ ਉੱਥੇ ਲਾਓ ਜਿੱਥੇ ਅਗਲਾ ਕਦਰ ਵੀ ਪਛਾਣੇ। ਜ਼ਰਾ ਗੌਰ ਕਰਨਾ, ਦਿਲ ਉੱਥੇ ਲਾਣਾ ਚਾਹੀਦਾ ਜਿੱਥੇ ਅਗਲਾ ਕਦਰ ਵੀ ਪਛਾਣੇ। ਜਿਹੜਾ ਪਹਿਲਾਂ ਹੀ ਚਾਲ ਲੈ ਕੇ ਆਇਆ ਵੀ ਇਹਦਾ ਘਰ ਢਾਹ ਦੇਣਾ, ਉੱਥੇ ਦਿਲ ਲਾ ਕੇ ਕੀ ਕਰੋਗੇ? ਇਹੀ ਉਹ ਫਰਮਾ ਰਹੇ ਆ ਸ਼ੁਰੂ ਚੋਂ ਹੀ, ਇਹੀ ਉਹ ਫਰਮਾ ਰਹੇ ਕਿ ਇਨਸਾਨ ਦਿਲ ਉੱਥੇ ਲਾ ਲੈਂਦਾ ਹੈ ਜਿੱਥੇ ਉਹਨੂੰ ਧੋਖਾ ਮਿਲਣਾ ਹੈ, ਤੇ ਦਿਮਾਗ ਉੱਥੇ ਲਾ ਲੈਂਦਾ ਜਿੱਥੇ ਉਹਨੂੰ ਸਾਰਾ ਕੁਝ ਮਿਲਣਾ ਹੈ। ਦੁਨੀਆ ਉਹ ਪਰਮਾਤਮਾ ਨਾਲ, ਫਕੀਰ ਲੋਕ ਕਹਿੰਦੇ ਦੁਨੀਆ ਰੱਬ ਨਾਲ, ਇਹ ਗੁਰੂਆਂ ਰਹਿਬਰਾਂ ਨਾਲ, ਸੰਤ ਲੋਕਾਂ ਨਾਲ ਦਿਮਾਗ ਲਾਉਂਦੀ ਹੈ। ਜਿੱਥੋਂ ਸਾਰਾ ਕੁਝ ਮਿਲਣਾ ਉੱਥੇ ਦਿਮਾਗ ਲਾਈ ਜਾਂਦੀ ਹੈ, ਤੇ ਜਿੱਥੇ ਧੋਖਾ ਮਿਲਣਾ ਉੱਥੇ ਦਿਲ ਲਾਈ ਜਾਂਦੀ ਹੈ। ਇਸੇ ਕਰਕੇ ਦਿਲ ਤੁੜਵਾ ਕੇ ਬਹਿ ਜਾਂਦੀ ਹੈ ਬਾਬਾ ਜੀ। ਸੋ ਦਿਲ ਤੋਂ ਨਹੀਂ, ਕਈ ਵਾਰੀ ਜਦੋਂ ਦੁਨੀਆ ਦੀ ਗੱਲ ਆਵੇ ਉਦੋਂ ਦਿਮਾਗ ਨਾਲ ਚੱਲੋ, ਜਦੋਂ ਰੱਬ ਦੀ ਗੱਲ ਆਵੇ ਉਦੋਂ ਦਿਲ ਨਾਲ ਚੱਲੋ ਬਾਬਾ ਜੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਸਲਾਮ ਹੈ ਇਹਨਾਂ ਗੁਰੂਆਂ ਰਹਿਬਰਾਂ ਨੂੰ, ਆਚਾਰਿਆ ਚਾਣਕਿਆ ਨੂੰ ਸਲਾਮ ਹੈ। ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ। ਜੈ ਮਹਾਕਾਲ। ਹੱਸਦੇ ਰਹੋ, ਵਸਦੇ ਰਹੋ ਬਾਬਾ ਜੀ।